ਪਹਿਲਾਂ ਹੀ ਜੈਕਾਰੇ ਲੱਗ ਰਹੇ ਸਨ। ਜਦੋਂ ਸੰਗਤਾਂ ਸਵੇਰੇ ਸਵੇਰੇ ਦਰਬਾਰ ਸਾਹਿਬ ਪਹੁੰਚੀਆਂ ਤੇ ਉਹਨਾਂ ਨੇ ਦੇਖਿਆ ਕਿ ਸਰੋਵਰ 'ਚ ਇੱਕ ਬੰਦਾ ਖੜ੍ਹਾ ਹੈ। ਤੁਹਾਨੂੰ ਸਾਰੀ ਗੱਲ ਦੱਸਾਂਗੇ ਕਿ ਕਿਵੇਂ ਇਹ ਚਮਤਕਾਰ ਹੋਇਆ ਤੇ ਕਦੋਂ ਤੇ ਕਿਵੇਂ। ਜਦੋਂ ਸਾਰੀ ਸੰਗਤਾਂ ਨੇ ਦੇਖਿਆ ਤਾਂ ਸੰਗਤਾਂ ਬਹੁਤ ਹੈਰਾਨ ਰਹਿ ਗਈਆਂ ਸੀ ਤੇ ਉੱਥੋਂ ਦੇ ਜਦੋਂ ਲੋਕ, ਜਿਹੜੀ ਵੀ ਪਬਲਿਕ ਇਸ਼ਨਾਨ ਕਰ ਰਹੀ ਸੀ, ਉਹ ਵੀ ਬਹੁਤ ਅਚਾਨਕ ਹੀ ਡਰ ਦਾ ਮਾਹੌਲ ਜਿਹਾ ਪੈਦਾ ਹੋ ਗਿਆ ਸੀ। ਸਿੱਖਾਂ ਨੇ ਉਹਨਾਂ ਨੂੰ ਸਮਝਾਇਆ ਤੇ ਫਿਰ ਉਹਨਾਂ ਨੂੰ ਸਮਝਾਉਣ ਤੋਂ ਬਾਅਦ ਹੀ ਲੋਕ ਸ਼ਾਂਤ ਹੋਏ ਤੇ ਉਹਨਾਂ ਨੂੰ ਇਹ ਯਕੀਨ ਹੋ ਗਿਆ ਕਿ ਇਹ ਇੱਕ ਚਮਤਕਾਰ ਹੈ। ਤੁਹਾਨੂੰ ਸਾਰੀ ਗੱਲ ਦੱਸਾਂਗੇ, ਸਾਡੇ ਨਾਲ ਜੁੜੇ ਰਹਿਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਵੀ ਕਰ ਦੇਣਾ, ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਵੀ ਕਰ ਦੇਣਾ। ਤੁਹਾਨੂੰ ਪਤਾ ਹੀ ਹੈ, ਅੱਜ ਬਾਬਾ ਨਾਨਕ ਜੀ ਦਾ ਬਰਥਡੇ ਹੈ ਤੇ ਉਸ ਦੇ ਚੱਲਦੇ ਹੋਏ ਅੱਜ ਦਰਬਾਰ ਸਾਹਿਬ ਬਹੁਤ ਭੀੜ ਹੈ ਤੇ ਗੁਰਦੁਆਰਿਆਂ 'ਚ ਵੀ ਬਹੁਤ ਭੀੜ ਹੈ। ਤੁਹਾਨੂੰ ਪਤਾ ਹੈ ਕਿ ਗੁਰਪੁਰਬ ਹੀ ਵੀ ਕੱਢਿਆ ਜਾ ਰਿਹਾ ਹੈ। ਬਾਬੇ ਦੀ ਜਯੰਤੀ ਬੜੀ ਹੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਇਹ ਸਿੱਖਾਂ ਦੇ ਪਹਿਲੇ ਗੁਰੂ ਸਨ ਤੇ ਇਹਨਾਂ ਦੀ ਜਯੰਤੀ ਬੜੀ ਹੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਤੇ ਇਹਨਾਂ ਦੀਆਂ ਸਿੱਖਿਆਵਾਂ 'ਤੇ ਚੱਲ ਕੇ ਸਿੱਖ ਬੜੇ ਹੀ ਖੁਸ਼ ਨਜ਼ਰ ਆਉਂਦੇ ਹਨ ਤੇ ਲੋਕ ਜਿਹੜੇ ਜੁੜੇ ਨੇ, ਉਹ ਵੀ ਬਹੁਤ ਖੁਸ਼ ਹੁੰਦੇ ਨੇ। ਤੇ ਤੁਹਾਨੂੰ ਇਹ ਗੱਲ ਵੀ ਦੱਸਾਂਗੇ ਕਿ ਇਹ ਚਮਤਕਾਰ ਕਿਵੇਂ ਹੋਇਆ ਤੇ ਕਿਸ ਸਮੇਂ ਹੋਇਆ। ਜਿਉਂ ਹੀ 4 ਤਰੀਕ ਸ਼ਾਮ ਦੀ ਲੰਘਦੀ ਹੈ ਤੇ ਰਾਤ ਗੁਜ਼ਰਦੀ ਹੈ, ਰਾਤ ਦਾ ਹਨੇਰਾ ਚੱਲਦਾ ਹੈ, ਚੱਲਦੇ ਚੱਲਦੇ ਗੁਰਬਾਣੀ ਚੱਲਦੀ ਰਹਿੰਦੀ ਹੈ ਤੇ ਲੋਕ ਕੁਝ ਮੱਥਾ ਟੇਕ ਰਹੇ ਨੇ, ਕੁਝ ਜਾ ਰਹੇ ਨੇ, ਕੁਝ ਆ ਰਹੇ ਨੇ, ਕੁਝ ਆਪਣਾ ਪ੍ਰਸ਼ਾਦ ਵੀ ਚੜ੍ਹਾ ਰਹੇ ਨੇ। ਜਿਉਂ ਹੀ ਸੰਗਤਾਂ ਫਰਸ਼ 'ਤੇ ਬੈਠਦੀਆਂ ਨੇ, ਤਲਾਬ ਦੇ ਕਿਨਾਰੇ ਨਾਮ ਜਪਦੀਆਂ, ਵਾਹਿਗੁਰੂ ਵਾਹਿਗੁਰੂ ਕਰਦੀਆਂ ਤੇ ਕੁਝ ਪਾਠ ਵੀ ਕਰਦੀਆਂ ਨੇ, ਆਪਸ ਵਿੱਚ ਗੱਲਾਂ ਕਰਦੀਆਂ ਨੇ। ਦੇਖੋ, ਬੜੀ ਧੂਮ-ਧਾਮ ਨਾਲ ਦਰਬਾਰ ਸਾਹਿਬ ਸਜਾਇਆ ਹੈ। ਇਹ ਦੇਖੋ ਤਲਾਬ ਦੇ ਨਜ਼ਾਰੇ, ਤਲਾਬ ਵਿੱਚ ਬੜੀਆਂ ਰੋਸ਼ਨੀਆਂ ਦਿਖਦੀਆਂ ਨੇ। ਹੁਣ ਪਟਾਕੇ ਚੱਲਣਗੇ। ਜਿਉਂ ਹੀ ਇਹ ਗੱਲਾਂ ਕਰਦੇ ਕਰਦੇ ਰਾਤ ਗੁਜ਼ਰ ਰਹੀ ਸੀ, 12 ਵਜੇ ਦਾ ਟਾਈਮ ਹੋਇਆ। ਟਾਈਮ ਤੋਂ ਬਾਅਦ ਹੀ ਜਿਉਂ ਹੀ ਬਾਬੇ ਨਾਨਕ ਦੀ ਜਯੰਤੀ 5 ਤਰੀਕ ਦੀ ਅੱਜ ਦੀ ਜਿਹੜੀ ਆਈ, ਉਸ ਤੋਂ ਪਟਾਕੇ ਬੜੇ ਧੂਮ-ਧਾਮ ਨਾਲ ਵੱਜਣ ਲੱਗੇ। ਕਦੇ ਗੁਰਦੁਆਰਾ ਸਾਹਿਬ ਦੇ ਸੱਜੀ ਸਾਈਡ ਪਟਾਕੇ ਵੱਜਣ, ਖੱਬੀ ਸਾਈਡ ਪਟਾਕੇ ਵੱਜਣ, ਵੱਜਦੇ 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 ਇਹੋ ਜਿਹੇ ਪਟਾਕੇ ਵੱਜਣ ਲੱਗੇ ਕਿ ਉੱਥੇ ਧੁੰਦ ਜਿਹੀ ਛਾ ਗਈ। ਛਾਣ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਸ਼ਾਂਤੀ ਹੋ ਗਈ। ਫਿਰ ਉਸ ਤੋਂ ਬਾਅਦ ਪਟਾਕੇ ਵੱਜਣ ਲੱਗੇ ਤੇ ਪਟਾਕਿਆਂ ਦੀ ਇੰਨੀ ਅਚਰਜ ਰੋਸ਼ਨੀ ਹੋਈ ਕਿ ਲੋਕ ਦੇਖਣ ਲੱਗੇ ਕਿ ਇਹ ਵਿੱਚ ਕੋਈ ਚਮਤਕਾਰ ਤਾਂ ਨਹੀਂ। ਉਹੀ ਰੋਸ਼ਨੀ ਤਲਾਬ ਦੇ ਵਿੱਚ ਦਿਖਣ ਲੱਗੀ, ਉੱਪਰ ਵੀ ਰੋਸ਼ਨੀ, ਤਲਾਬ ਦੇ ਵਿੱਚ ਵੀ ਰੋਸ਼ਨੀ। ਉਹ ਰੋਸ਼ਨੀ ਇੰਝ ਜਾਪਦੀ ਸੀ ਕਿ ਖੁਦ ਬਾਬੇ ਨਾਨਕ ਜੀ ਦੀ ਹੋਵੇ। ਇਹ ਰੋਸ਼ਨੀ ਬੜੀ ਹੀ ਸੋਹਣੀ ਰੋਸ਼ਨੀ ਸੀ, ਐਂ ਲੱਗਦਾ ਸੀ ਕਿ ਜਿਵੇਂ ਪਰਮਾਤਮਾ ਦਾ ਸਰੂਪ ਦਿਖਦਾ ਹੋਵੇ। ਆਸਮਾਨ ਵਿੱਚ ਵੀ ਦਿਖ ਰਿਹਾ ਸੀ ਅਤੇ ਤਲਾਬ ਵਿੱਚ ਵੀ ਦਿਖ ਰਿਹਾ ਸੀ। ਲੋਕਾਂ ਨੇ ਕੁਝ ਨੇ ਤਾਂ ਦੇਖ ਦੇਖ ਕੇ ਉਹ ਹੈਰਾਨ ਹੋ ਰਹੇ ਸੀ, ਕੁਝ ਰੌਲਾ ਪਾ ਰਹੇ ਸੀ ਅਤੇ ਕੁਝ ਡਰ ਵੀ ਰਹੇ ਸੀ। ਡਰਦੇ ਡਰਦੇ ਲੋਕਾਂ ਨੇ ਬਹੁਤਾਂ ਨੂੰ, ਨੇੜਲੇ ਲੋਕਾਂ ਨੂੰ ਵੀ ਕਿਹਾ, ਇਹ ਦੇਖੋ, ਇਹ ਦੇਖੋ ਕੀ ਹੋ ਰਿਹਾ ਹੈ, ਇਹ ਚਮਤਕਾਰ ਹੈ ਜਾਂ ਕੋਈ ਭਰਮ ਜਾਂ ਇਹ ਕੋਈ ਹੋਰ ਸ਼ਕਤੀ ਹੈ ਜੋ ਆਪਾਂ ਨੂੰ ਉੱਪਰ ਵੀ ਦਿਖ ਰਹੀ ਹੈ ਆਸਮਾਨ 'ਚ ਅਤੇ ਨੀਚੇ ਵੀ ਦਿਖ ਰਹੀ ਹੈ। ਲੋਕ ਆਪਸ 'ਚ ਗੱਲਾਂ ਕਰਦੇ, ਉਂਝ ਹੀ ਜਦੋਂ ਗੱਲਾਂ ਕਰ ਰਹੇ ਸੀ, ਸਿੱਖਾਂ ਨੂੰ ਪਤਾ ਲੱਗ ਗਿਆ। ਸਿੱਖਾਂ ਨੇ ਚੰਗੀ ਤਰ੍ਹਾਂ ਦੇਖਿਆ, ਉੱਥੇ ਕਮੇਟੀ ਦੇ ਮੈਂਬਰ ਸੇਵਾਦਾਰ ਵੀ ਸੀ, ਉਹਨਾਂ ਨੇ ਵੀ ਚੰਗੀ ਤਰ੍ਹਾਂ ਦੇਖਿਆ। ਦੇਖਦੇ ਦੇਖਦੇ ਹੀ ਸਾਰਾ ਜਦੋਂ ਉਹਨਾਂ ਨੇ ਸਿਸਟਮ ਦੇਖਿਆ ਕਿ ਉੱਪਰ ਵੀ ਇੱਕ ਰੋਸ਼ਨੀ ਹੈ, ਕੁਝ ਪਟਾਕਿਆਂ ਕਰਕੇ ਹੋਈ ਹੈ ਅਤੇ ਕੁਝ ਮਾਲਕ ਦੀ ਕਿਰਪਾ ਵੀ ਹੈ। ਉਹ ਰੋਸ਼ਨੀ ਜਿਉਂ ਹੀ ਮਤਲਬ ਆਪਣਾ ਤਲਾਬ ਵਿੱਚ ਪੈ ਰਹੀ ਸੀ, ਉਦੋਂ ਵੀ ਉਹ ਰੋਸ਼ਨੀ ਕੁਝ ਬੜਾ ਰੂਪ ਦਿਖਾ ਰਹੀ ਸੀ। ਇਹ ਸਭ ਦੇਖ ਕੇ ਸਿੱਖ ਵੀ ਹੈਰਾਨ ਹੋ ਰਹੇ ਸੀ ਅਤੇ ਸਭ ਨੇ ਅਨੁਮਾਨ ਲਗਾ ਲਿਆ ਕਿ ਇਹ ਕੁਝ ਤਾਂ ਪਟਾਕਿਆਂ ਦੀ ਰੋਸ਼ਨੀ ਹੈ ਜੋ ਵੱਜੇ ਨੇ ਖੁਸ਼ੀ ਵਿੱਚ, ਅਤੇ ਕੁਝ ਪਰਮਾਤਮਾ ਦੀ ਕਿਰਪਾ ਕਰਕੇ ਇਹ ਸਭ ਹੋਇਆ ਹੈ। ਸਾਰੇ ਲੋਕਾਂ ਨੂੰ ਸਮਝਾ ਦਿੱਤਾ ਕਿ ਇਹ ਕੁਝ ਨਹੀਂ ਹੈ, ਇਹ ਪਰਮਾਤਮਾ ਦਾ ਚਮਤਕਾਰ ਹੀ ਆਪਾਂ ਮੰਨ ਸਕਦੇ ਹਨ। ਬਹੁਤ ਸੋਹਣਾ ਦ੍ਰਿਸ਼ ਹੈ। ਤੁਸੀਂ ਬਾਬਾ ਨਾਨਕ ਦੀ ਜਯੰਤੀ ਬੜੀ ਧੂਮ-ਧਾਮ ਨਾਲ ਮਨਾਓ, ਅਰਦਾਸਾਂ ਕਰੋ, ਆਨੰਦ ਲਓ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਪਾਠ ਕਰੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਭ ਠੀਕ ਠਾਕ ਹੈ। ਇੰਝ ਹੀ ਇਹ ਚਮਤਕਾਰ ਹੋਇਆ ਅਤੇ ਕੁਝ ਲੋਕ ਸਾਰੇ ਸ਼ਾਂਤ ਹੋ ਗਏ ਅਤੇ ਬੈਠ ਕੇ ਜਾਪ ਚੱਲ ਪਏ ਅਤੇ ਆਨੰਦ ਮਾਣਨ ਲੱਗ ਪਏ। ਲੋਕ ਮੱਥਾ ਟੇਕਣ ਲੱਗ ਪਏ। ਜਿਉਂ ਹੀ 3 ਵਜੇ, 3 ਵੱਜ ਗਏ, ਉਸ ਤੋਂ ਬਾਅਦ ਫਿਰ 5 ਵੱਜ ਗਏ, ਸਭ ਲੋਕ ਸ਼ਾਂਤ ਹੋ ਗਏ ਅਤੇ ਮਾਹੌਲ ਬਹੁਤ ਵਧੀਆ ਸੀ। ਆਨੰਦ ਹੀ ਆਨੰਦ ਰਿਹਾ, ਆਨੰਦ ਹੀ ਆਨੰਦ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਸਾਡੀਆਂ ਹੋਰਨਾਂ ਵੀਡੀਓ ਜਾਣਨ ਵਾਸਤੇ, ਸੁਣਨ ਵਾਸਤੇ, ਦੇਖਣ ਵਾਸਤੇ ਸਾਡੇ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਜਿਹੀ ਜਿਹੀਆਂ ਵੀਡੀਓ ਅਗਰ ਤੁਹਾਨੂੰ ਸੋਹਣੀਆਂ ਲੱਗਦੀਆਂ ਨੇ ਤਾਂ ਇਹਨਾਂ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ।